Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਜੀ ਅਸੀਂ ਤੁਹਾਡੇ ਵਾਸਤੇ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਘੱਟ ਰੇਂਜ 'ਚ ਹੈ ਜੀ, ਸੂਟ ਬਹੁਤ ਸੋਹਣੇ ਆ ਜੀ। ਕਿਸੇ ਮੇਰੀ ਭੈਣ ਨੂੰ ਇਹਨਾਂ ਸੂਟਾਂ ਦੀ ਨੀਡ ਹੋਵੇ ਤਾਂ ਸਾਤੋਂ ਬਾਏ ਕਰੇ ਜੀ। ਕਿਉਂਕਿ ਸਭ ਤੋਂ ਪਹਿਲਾਂ ਜੀ ਜੇ ਤੁਸੀਂ ਚੈਨਲ ਤੇ ਨਵੇਂ ਆ ਨਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਹ ਦੇਖੋ ਜੀ, ਕੋਟਨ ਦਾ, ਗ੍ਰੇਸ ਕੋਟਨ ਦਾ ਸੂਟ ਹੈ ਜੀ। ਗ੍ਰੇਸ ਕੋਟਨ ਦਾ ਸੂਟ ਹੈ ਜੀ, ਉੱਪਰ Handwork ਹੋਇਆ ਹੋਇਆ ਜੀ ਇਹਦੇ। ਇਹ ਸਾਰਾ Handwork ਹੋਇਆ ਹੋਇਆ, Handwork ਦਾ ਕੰਮ ਮਿਲੂਗਾ ਜੀ। ਗਾਜਰੀ ਕਲਰ ਦਾ ਸੂਟ ਹੈ ਜੀ, ਗਾਜਰੀ ਕਲਰ ਦਾ, ਗਾਜਰੀ ਕਲਰ ਦਾ ਸੂਟ ਹੈ ਜੀ। ਬਹੁਤ ਸੋਹਣਾ ਮੋਤੀ, ਵਾਈਟ ਮੋਤੀ ਲੱਗਿਆ ਹੋਇਆ ਜੀ। ਇਹ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਪੂਰਾ ਆਲ ਓਵਰ ਪੰਜ ਮੀਟਰ ਤੁਹਾਨੂੰ ਸੂਟ ਮਿਲੂਗਾ ਜੀ। ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ। ਦੁਪੱਟੇ ਦਾ ਵਰਕ ਚੈੱਕ ਕਰੋ ਜੀ ਕਿੰਨਾ ਪਿਆਰਾ ਹੈ। ਦੁਪੱਟੇ ਦਾ ਵਰਕ ਬਹੁਤ ਹੀ ਪਿਆਰਾ ਹੈ ਜੀ, ਬਹੁਤ ਹੀ ਪਿਆਰਾ ਦੁਪੱਟੇ ਦਾ ਤੁਹਾਨੂੰ ਵਰਕ ਮਿਲੂਗਾ ਜੀ। ਪੂਰਾ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਉਸ ਤੋਂ ਬਾਅਦ ਜੀ ਦੂਜਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ ਜੀ, ਮਨਜੈਂਟਾ ਕਲਰ। ਇਹਦਾ ਕੱਪੜਾ ਹੈਗਾ ਜੀ ਸਿਲਕ, ਇਹਦਾ ਉਪਾੜਾ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ ਜੀ। ਬਹੁਤ ਹੀ ਸੋਹਣਾ ਕੱਪੜਾ ਹੈ, ਕੰਟਰਾਸਟ ਬਹੁਤ ਸੋਹਣਾ, ਨਾਲ ਫਰੋਜੀ ਕੰਟਰਾਸਟ ਕਰਿਆ ਹੋਇਆ ਜੀ। ਆਲ ਓਵਰ ਤੁਹਾਨੂੰ ਪੰਜ ਮੀਟਰ ਕੱਪੜਾ ਮਿਲੂਗਾ ਜੀ। ਬਹੁਤ ਹੀ ਪਿਆਰਾ ਸਿੰਪਲ ਤੇ ਸੋਬਰ ਜਿਹਾ ਵਰਕ ਹੈ ਜੀ। ਇਹਦਾ ਤੁਸੀਂ ਪੈਂਟ ਪਲਾਜੋ ਬਣਾਓ, ਲੌਂਗ ਕੁੜਤੀ ਰੱਖ ਕੇ ਸ਼ਰਟ ਬਣਾਓ, ਬਹੁਤ ਸੋਹਣਾ ਸੂਟ ਤੁਹਾਡਾ ਰੈਡੀ ਹੋਊਗਾ ਜੀ। ਬਹੁਤ ਘੱਟ ਰੇਂਜ ਸੂਟਾਂ ਦੀ ਅਸੀਂ ਰੱਖੀ ਵੀ ਹੈ ਜੀ, ਕਿਉਂਕਿ ਅਸੀਂ ਆਪ ਵਰਕ ਕਰਾਉਂਦੇ ਹਾਂ ਕੱਪੜਾ ਲਿਆ ਕੇ। ਸੂਟਾਂ ਦੀ ਰੇਂਜ ਬਹੁਤ ਘੱਟ ਹੈ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ। ਇਹ ਹੋ ਗਿਆ ਮਨਜੈਂਟਾ ਕਲਰ ਦਾ ਸੂਟ, ਠੀਕ ਹੈ ਜੀ। ਆਹ ਦੇਖੋ ਜੀ, ਇਹ ਹੋ ਗਿਆ ਇਹਦਾ ਦੁਪੱਟਾ। ਦੁਪੱਟਾ ਚੈੱਕ ਕਰੋ ਜੀ, ਤੁਹਾਨੂੰ ਪਿਓਰ ਦਾ ਕੱਟ ਵਰਕ ਡਿਜ਼ਾਈਨਿੰਗ ਵਾਲਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੇਮ ਕੰਟਰਾਸਟ ਨਹੀਂ ਹੈ ਜੀ, ਸੇਮ ਕਲਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਸੂਟ ਸਿਲਕ 'ਚ ਹੈ ਜੀ, ਬਹੁਤ ਪਿਆਰਾ ਸੂਟ ਹੈ ਜੀ। ਕਿਉਂਕਿ ਕਈ ਭੈਣਾਂ ਸੋਚਦੀ ਸਿਲਕ ਪਾਉਣਾ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਸੋਹਣੇ ਕਲਰ ਹੈ ਜੀ। ਦੇਖੋ ਇਹ ਫੁੱਲ ਹੈਵੀ ਸ਼ਰਟ ਹੈ ਜੀ, ਸਿਰਫ ਧਾਗੇ ਦਾ ਵਰਕ ਹੈ ਜੀ, ਕੋਈ ਇਹ ਚੁਭਣ ਵਾਲਾ ਵਰਕ ਨਹੀਂ ਹੈਗਾ ਜੀ। ਬਹੁਤ ਪਿਆਰੀ ਸਿਲਕ ਹੈ ਜੀ, ਬਹੁਤ ਪਿਆਰੀ, ਔਰ ਕੋਈ ਇਹ ਚੁਭਣ ਵਾਲਾ ਕੰਮ ਨਹੀਂ ਹੈ। ਆਹ ਤੁਹਾਡਾ ਘੇਰੇ ਦਾ ਕੰਮ ਮਿਲੂਗਾ ਜੀ ਤੁਹਾਨੂੰ, ਘੇਰੇ ਦਾ ਕੰਮ ਬਹੁਤ ਸੋਹਣਾ, ਥੋੜ੍ਹਾ ਜਿਹਾ ਡਾਰਕ ਫਰੋਜੀ ਲਾ ਕੇ ਇਹ ਵਰਕ ਕਰਿਆ ਹੋਇਆ ਜੀ। ਆਲ ਓਵਰ ਪੰਜ ਮੀਟਰ ਸੂਟ ਹੈ ਜੀ। ਉਹ ਤੋਂ ਬਾਅਦ ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਚੈੱਕ ਕਰੋ ਜੀ, ਬਹੁਤ ਸੋਹਣਾ ਪਿਓਰ ਦਾ ਤੁਹਾਨੂੰ ਐਨ ਰੀਜਨਲ ਪਿਓਰ ਹੈ ਜੀ, ਕੋਈ ਕਾਪੀ ਨਹੀਂ ਹੈ ਜੀ, ਚੈੱਕ ਕਰ ਸਕਦੇ ਆ ਜੀ, ਰੀਜਨਲ ਪਿਓਰ ਹੈ ਜੀ। ਬਹੁਤ ਲਾਈਟ weight ਆ ਵਰਕ ਹੋਇਆ ਵਾ ਜੀ, ਤਾਂ ਵੀ ਦੁਪੱਟਾ ਇੰਨਾ ਲਾਈਟ weight ਹੈ। ਬਹੁਤ ਪਿਆਰਾ ਸੂਟ ਹੈ ਜੀ, ਲਾਈਟ ਫਰੋਜੀ ਕਲਰ ਹੈ ਜੀ, ਬਿਲ ਬਹੁਤ ਹੀ ਲਾਈਟ ਫਰੋਜੀ ਜਿਹਾ ਕਲਰ ਹੈ। ਮੈਨੂੰ ਲੱਗਦਾ ਤੁਹਾਨੂੰ ਵੀਡੀਓ 'ਚ ਬਿਲਕੁਲ ਸਹੀ ਦਿਖਦਾ ਹੋਊਗਾ ਜੀ। ਉਹ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ। ਅਗਲਾ ਸੂਟ ਹੈਗਾ ਜੀ ਇਹ ਬਹੁਤ ਪਿਆਰਾ ਸੂਟ ਹੈ ਜੀ, ਫਰੋਜ਼ੀ ਕਲਰ ਦਾ, ਬਹੁਤ ਸੋਹਣਾ ਸੂਟ ਹੈ ਜੀ। ਦੇਖੋ, ਤੁਹਾਡਾ ਮਨ ਖੁਸ਼ ਹੋ ਜਾਊਗਾ ਸੂਟ ਦੇਖ ਕੇ। ਇਹ ਤੇ ਸਾਰਾ ਹੀ ਸਿੱਪੀ ਦਾ ਵਰਕ ਹੋਇਆ ਵਾ। ਪਤਾ ਕਿ ਜੀ ਇਹ ਇੱਦਾਂ ਦੇ ਸੂਟ ਅਸੀਂ ਤੁਹਾਨੂੰ ਤਾਂ ਦਿਖਾਏ ਆ ਕਿਉਂਕਿ ਸਾਵਣ ਆਉਣ ਵਾਲਾ ਹੈ, ਕਈਆਂ ਫੰਕਸ਼ਨ ਕਰਦੇ ਆ, ਉਹਦੇ ਤੇ ਤੁਸੀਂ ਬਹੁਤ ਸੋਹਣੇ ਪਾ ਸਕਦੇ ਆ, ਕਿਉਂਕਿ ਇਹਨਾਂ ਦੀ ਰੇਂਜ ਬਹੁਤ ਘੱਟ ਹੈ। ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਤੋਂ ਰੇਂਜ ਪੁੱਛ ਸਕਦੇ ਆ ਜੀ। ਆਲ ਓਵਰ ਤੁਹਾਨੂੰ ਪੰਜ ਮੀਟਰ ਫਰੋਜ਼ੀ ਕਲਰ ਦਾ ਸੂਟ ਮਿਲੂਗਾ ਜੀ। ਇਹਦੇ ਤੇ ਫਰੋਜ਼ੀ ਕਲਰ ਦਾ ਸੂਟ ਹੈ ਜੀ, ਬਹੁਤ ਸੋਹਣਾ। ਦੇਖੋ, ਇਹ ਘੇਰੇ ਦਾ ਵਰਕ ਹੋਇਆ ਵਾ, ਬਹੁਤ ਸੋਹਣਾ ਤੁਹਾਨੂੰ ਫਰੋਜ਼ੀ ਕਲਰ ਦਾ ਘੇਰਾ। ਇਹ ਨਹੀਂ ਹੈ ਜੀ ਕਿਸੇ ਦਾ ਸਤਾਈ, ਅਠਾਈ, ਛੱਬੀ ਵੀ ਹੋਇਆ ਤਾਂ ਵੀ ਘੇਰਾ ਬਣ ਜਾਣਾ। ਇਹ ਨਹੀਂ ਵੀ ਬਹੁਤ ਘੱਟ ਤੁਹਾਨੂੰ ਵੀਹ ਇੱਕੀ ਹੁੰਦਾ ਕਈਆਂ ਦੇ ਘੇਰੇ। ਆਪ ਕੰਮ ਕਰਾਉਣ ਦਾ ਸਿਰਫ ਇਹੀ ਫਾਇਦਾ ਜੀ, ਕੋਈ ਵੀ ਜਿੰਨਾ ਮਰਜ਼ੀ ਹੈਲਥੀ ਹੋਵੇ, ਇਹ ਸੂਟ ਉਹਦਾ ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ ਜੀ। ਦੁਪੱਟਾ ਚੈੱਕ ਕਰੋ ਜੀ, ਸੁਪਰ ਨੈੱਟ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਤੁਸੀਂ ਇੱਕ ਵਾਰ ਰੇਂਜ ਜ਼ਰੂਰ ਪੁੱਛਿਓ ਜੀ, ਬਹੁਤ ਘੱਟ ਰੇਂਜ ਹੈ ਸਾਡੇ ਸੂਟਾਂ ਦੀ। ਔਰ ਸੂਟਾਂ ਦੀ ਕੁਆਲਿਟੀ ਦੇਖਿਓ, ਬਹੁਤ ਸੋਹਣੀ ਸੂਟਾਂ ਦੀ ਕੁਆਲਿਟੀ ਆ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਸੋਹਣਾ ਹੈਵੀ ਤੁਹਾਨੂੰ ਦੁਪੱਟਾ ਮਿਲੂਗਾ ਜੀ, ਹਨਾ। ਉਸ ਤੋਂ ਬਾਅਦ ਜੀ ਅਗਲਾ ਸੂਟ ਤੁਹਾਨੂੰ ਮਿਲੂਗਾ। ਅੱਜ ਕੱਲ੍ਹ ਇਹ ਬਹੁਤ ਟ੍ਰੈਂਡ 'ਚ ਹੈ ਜੀ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ। ਇਹ ਮਸਲੀਨ ਦਾ ਸੂਟ ਹੈ ਜੀ। ਦੇਖੋ, ਬਹੁਤ ਸੋਹਣਾ ਮਿਡਲ ਵਰਕ ਹੋਇਆ ਵਾ, ਬਹੁਤ ਪਿਆਰਾ। ਦੇਖੋ ਜੀ, ਗਲੇ ਦਾ ਵਰਕ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ ਸੂਟ ਹੈ। ਆਲ ਓਵਰ ਪੰਜ ਮੀਟਰ ਸੂਟ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਪਿਓਰ ਦਾ ਦੁਪੱਟਾ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ। ਪਿਓਰ ਦਾ ਦੁਪੱਟਾ ਜੀ, ਆਲ ਓਵਰ ਸੂਟ ਹੈ, ਮਸਲੀਨ ਦਾ ਸੂਟ ਹੈ ਜੀ। ਮੈਂ ਤੁਹਾਨੂੰ ਐਨ ਕਲੀਅਰ ਦੱਸਦੀ ਹਾਂ ਜੀ। ਪਤਾ ਕੀ ਜੀ, ਤੁਸੀਂ ਨਾ ਗੱਲ ਸਮਝਿਆ ਕਰੋ ਸਾਡੀ। ਸਾਡੇ ਨਾ ਇੱਕ ਬਹੁਤ ਹੀ ਮੇਰੇ ਖਾਸ ਫਰੈਂਡ ਨਾਲ ਐਵੇਂ ਹੋਇਆ, ਉਹਨਾਂ ਨੇ ਪੇਮੈਂਟ ਕਰਾ ਲਈ, ਸੂਟ ਨਹੀਂ ਭੇਜੇ, ਬਾਅਦ ਚੋਂ ਨੰਬਰ ਬੰਦ ਕਰ ਲਿਆ। ਪਰ ਸਾਡਾ ਕੰਮ ਐਵੇਂ ਦਾ ਨਹੀਂ। ਤੁਸੀਂ ਇੱਕ ਵਾਰ ਜ਼ਰੂਰ ਸਾਡੇ ਨਾਲ ਜੁੜ ਕੇ ਦੇਖੋ, ਤੁਹਾਨੂੰ ਆਪਣੇ ਆਪੇ ਪਤਾ ਲੱਗ ਜਾਣਾ ਵੀ ਇਹ ਸਾਡਾ ਕੰਮ ਕਿੱਦਾਂ ਦਾ ਹੈ, ਠੀਕ ਹੈ। ਇੱਕ ਸੂਟ ਇਹ ਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਹੈ ਬਿਲਕੁਲ ਲਾਈਟ ਲਾਈਟ ਫਰੋਜੀ, ਬਿਲਕੁਲ ਇਹ ਲਾਈਟ ਜਿਹਾ। ਦੇਖੋ, ਕਲਰ ਕਿੰਨਾ ਪਿਆਰਾ ਹੈ ਔਰ ਕੰਟਰਾਸਟ। ਇਹ ਵੀ ਸੂਟ ਹੈਗਾ ਜੀ ਮਸਲੀਨ ਦਾ, ਮਸਲੀਨ ਦਾ ਤੁਹਾਨੂੰ ਸੂਟ ਮਿਲੂਗਾ ਜੀ। ਇਹ ਘੇਰੇ ਦਾ ਵਰਕ ਚੈੱਕ ਕਰੋ ਜੀ। ਇਹ ਹੈਗਾ ਜੀ ਗਲੇ ਦਾ ਵਰਕ, ਬਹੁਤ ਸੋਹਣਾ ਜੀ, ਆਰੀ ਵਰਕ ਹੋਇਆ ਹੋਇਆ ਜੀ ਗਲੇ ਦਾ, ਠੀਕ ਹੈ। ਆਲ ਓਵਰ ਤੁਹਾਨੂੰ ਪੰਜ ਮੀਟਰ ਕੱਪੜਾ ਮਿਲੂਗਾ ਜੀ, ਠੀਕ ਹੈ। ਉਹ ਤੋਂ ਬਾਅਦ ਜੀ ਦੁਪੱਟਾ ਚੈੱਕ ਕਰੋ ਜੀ। ਦੁਪੱਟਾ ਵੀ ਨਾਲ ਤੁਹਾਨੂੰ ਮਸਲੀਨ ਦਾ ਹੀ ਮਿਲੂਗਾ, ਕੱਟ ਵਰਕ ਹੋਇਆ ਵਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਪਤਾ ਹੈ ਅੱਜ ਕੱਲ੍ਹ ਜੀ ਟਾਈਮ ਹੀ ਐਵੇਂ ਦਾ, ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ ਉਹਨੂੰ ਆਪਾਂ ਸਪੋਰਟ ਨਹੀਂ ਕਰਦੇ। ਜਿਹੜਾ ਬੰਦਾ ਆਪਾਂ ਨੂੰ ਦਿਖਾਉਂਦਾ ਕੁਛ ਹੋਰ ਹੈ, ਭੇਜਦਾ ਕੁਛ ਹੋਰ ਹੈ। ਮੈਂ ਸਾਰਿਆਂ ਲਈ ਨਹੀਂ ਇਹ ਗੱਲ ਕਹਿ ਰਹੀ, ਬਹੁਤ ਐਵੇਂ ਹੁਣੇ ਹੋਇਆ ਜੀ ਪੰਦਰਾਂ ਵੀਹ ਦਿਨ 'ਚ ਸਾਡੇ ਮੇਰੇ ਕਿਸੇ ਖਾਸ ਫਰੈਂਡ ਨਾਲ ਇਹ ਹੋਇਆ।
ਕਿ ਉਹਨਾਂ ਤੋਂ ਪੇਮੈਂਟ ਪਵਾ ਲਈ, ਉਹਨਾਂ ਦੇ ਸੂਟ ਨਹੀਂ ਪਹੁੰਚੇ, ਹੁਣ ਤਾਂ ਨੰਬਰ ਕਰ ਲਿਆ ਬੰਦ ਜੀ। ਪਰ ਜੇ ਤੁਸੀਂ ਇੱਕ ਵਾਰ ਸਾਡੇ ਨਾਲ ਜੁੜੋ, ਉਹ ਤੋਂ ਬਾਅਦ ਤੁਹਾਨੂੰ ਸਾਡਾ ਕੰਮ ਐਨ ਸਮਝ 'ਚ ਆ ਜਾਣਾ। ਜੋ ਤੁਹਾਨੂੰ ਅਸੀਂ ਮੈਂ ਵੀਡੀਓ 'ਚ ਦੱਸਦੀ ਹਾਂ, ਉਹੀ ਤੁਹਾਡੇ ਤੱਕ ਕੱਪੜਾ ਪਹੁੰਚੂਗਾ। ਅਗਰ ਬਾਈ ਤੁਸੀਂ ਸੂਟ ਸਿਲਾਈ ਕਰਾਉਣਾ ਚਾਹੁੰਦੇ ਆ ਤਾਂ ਸਾਡੇ ਨਾਲ ਸਿਲਾਈ ਵੀ ਕਰਾ ਸਕਦੇ ਆ। ਬਕਾਇਦਾ ਸਾਡੀ ਰੋਪੜ ਵਿੱਚ ਸ਼ੋਪ ਹੈ ਕੱਪੜੇ ਦੀ ਵੀ ਤੇ ਸਾਡੀ ਬੁਟੀਕ ਵੀ ਆ। ਤੁਸੀਂ ਕਦੇ ਵੀ ਆ ਕੇ, ਹਾਂ ਤੁਹਾਨੂੰ ਲੱਗਦਾ ਕਿ ਮੈਂ ਆਪਣਾ ਫੇਸ ਨਹੀਂ ਦਿਖਾ ਰਹੀ, ਤੁਸੀਂ ਮੇਰੇ ਨਾਲ ਵੀਡੀਓ ਕਾਲ ਕਰਕੇ ਫਿਰ ਆਪਣਾ ਆਰਡਰ ਕਨਫਰਮ ਕਰ ਸਕਦੇ ਆ ਜੀ। ਪਹਿ ਬੇਸ਼ੱਕ ਮੈਨੂੰ ਵੀਡੀਓ ਕਾਲ ਕਰੋ, ਕਦੇ ਵੀ ਆ ਕੇ ਰੋਪੜ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਐਦਾਂ ਦੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪਰਸਨਲੀ ਵੀ ਮਿਲ ਜੂੰਗੀ, ਪਰ ਤੁਸੀਂ ਸਾਨੂੰ ਸਪੋਰਟ ਜ਼ਰੂਰ ਕਰੋ, ਸਾਡੇ ਤੋਂ ਸੂਟ ਜ਼ਰੂਰ ਬਾਏ ਕਰੋ, ਕਿਉਂਕਿ ਤੁਹਾਡੇ ਮਾਈਂਡ 'ਚ ਵੀ ਬਹੁਤ ਗੱਲਾਂ ਆਉਂਦੀਆਂ ਹੋਣਗੀਆਂ, ਕਿਉਂਕਿ ਅੱਜ ਕੱਲ੍ਹ ਆਪਾਂ ਚੰਗੇ ਪਾਸੇ ਨੂੰ ਘੱਟ ਸੋਚਦੇ ਹਾਂ, ਮਾੜੇ ਪਾਸੇ ਨੂੰ ਜ਼ਿਆਦਾ ਸੋਚਦੇ ਹਾਂ। ਠੀਕ ਹੈ ਜੀ, ਇਹ ਤੁਹਾਡਾ ਸਭ ਦਾ ਇਹੀ ਹਾਲ ਹੈ ਜੀ, ਕਿਉਂਕਿ ਅਸੀਂ ਵੀ ਕਿਸੇ ਤੋਂ ਚੀਜ਼ ਮੰਗਾਉਣੀ ਹੋਊਗੀ ਨਾ, ਅਸੀਂ ਪਹਿਲਾਂ ਸੋਚੂਗੇ। ਪਰ ਤੁਸੀਂ ਐਵੇਂ ਦੀ ਕੋਈ ਨਹੀਂ, ਸਾਡੇ 'ਤੇ ਟਰਸਟ ਕਰੋ ਜੀ, ਕਿਉਂਕਿ ਅਸੀਂ ਐਵੇਂ ਦੀ ਰੋਪੜ ਆ ਕੇ ਮੈਨੂੰ ਤੁਸੀਂ ਕਦੇ ਵੀ ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਨਾ, ਕਦੇ ਵੀ ਮੈਨੂੰ ਤੁਸੀਂ ਕਾਲ ਕਰ ਸਕਦੇ ਆ ਜੀ। ਇਹ ਹੋ ਗਿਆ ਜੀ ਡਾਰਕ ਫਰੋਜੀ, ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਹੀ ਸੋਹਣਾ। ਆਹ ਹੋ ਗਿਆ ਜੀ ਘੇਰੇ ਦਾ ਕੰਮ, ਘੇਰੇ ਦਾ ਕੰਮ ਹੈ ਜੀ। ਇਹ ਹੋ ਗਿਆ ਜੀ ਗਲਾ ਬਣਿਆ ਵਾ, ਠੀਕ ਹੈ। ਪੂਰਾ ਆਲ ਓਵਰ ਤੁਹਾਨੂੰ ਪੰਜ ਮੀਟਰ ਕੱਪੜਾ ਮਿਲੂਗਾ ਜੀ। ਉਸ ਤੋਂ ਬਾਅਦ ਇਹਦਾ ਦੁਪੱਟਾ, ਇਹਦਾ ਵੀ ਕੱਪੜਾ ਮਸਲੀਨ ਹੈ ਜੀ, ਬਹੁਤ ਸੋਹਣੀ ਮਸਲੀਨ ਹੈ ਜੀ, ਬਹੁਤ ਸੌਫਟ ਮਸਲੀਨ ਹੈ, ਬਹੁਤ ਜ਼ਿਆਦਾ। ਆਹ ਦੇਖੋ ਜੀ, ਉਹ ਸੌਰੀ, ਇਹ ਦੇਖੋ ਜੀ ਕਿੰਨਾ ਸੋਹਣਾ ਦੁਪੱਟੇ ਤੇ ਵਰਕ ਹੋਇਆ ਵਾ ਐਂਡ ਕੱਟ ਵਰਕ ਵੀ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਹਾਂਜੀ, ਜੇ ਤੁਸੀਂ ਵੀਡੀਓ 'ਚ ਤੁਹਾਨੂੰ ਨਹੀਂ ਸੂਟ ਕੋਈ, ਤੁਸੀਂ ਮੈਨੂੰ ਰੋਪੜ ਆ ਕੇ ਕਾਲ ਕਰੋ। ਸਾਡੀ ਕੱਪੜੇ ਦੀ ਵੀ ਰੋਪੜੇ ਦੁਕਾਨ ਹੈ, ਸਾਡੀ ਬੁਟੀਕ ਵੀ ਆ। ਤੁਹਾਨੂੰ ਮੈਂ ਇੱਕੋ ਟਾਈਮ ਤੁਸੀਂ ਜਿੰਨੇ ਮਰਜ਼ੀ ਸੂਟ ਦੇਖ ਸਕਦੇ ਆ। ਐਦਾਂ ਦੀ ਗੱਲ ਨਹੀਂ ਹੈਗੀ ਜੀ ਵੀ ਅਸੀਂ ਤੁਹਾਨੂੰ ਦਿਖਾਉਣਾ ਕੁਛ ਹੋਰ, ਭੇਜਣਾ ਕੁਛ ਹੋਰ, ਕਿਉਂਕਿ ਕਈ ਭੈਣਾਂ ਦੇ ਕਮੈਂਟ ਵੀ ਸਪੈਸ਼ਲ ਏਸੀ ਪੁੱਛਣ ਨੂੰ ਮੈਂ ਫੋਨ ਆਊਗਾ ਕਿ ਤੁਹਾਡਾ ਕੰਮ ਸਹੀ ਆ, ਤੁਸੀਂ ਇੱਦਾਂ ਤਾਂ ਨਹੀਂ ਵੀ ਪੈਸੇ ਪਵਾ ਕੇ ਸਾਡਾ ਸੂਟ ਨਹੀਂ ਭੇਜੋਗੇ। ਨਹੀਂ ਜੀ, ਇਹ ਬਿਲਕੁਲ ਕਦੇ ਵੀ ਨਹੀਂ ਹੋਊਗਾ। ਬਾਈ ਚਾਂਸ ਤੁਹਾਡਾ ਜੀ ਸੂਟ ਤੁਹਾਡੇ ਤੱਕ ਨਹੀਂ ਪਹੁੰਚਿਆ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦੀ ਹਾਂ ਤੁਹਾਡੀ ਪੇਮੈਂਟ ਵਾਪਸ ਆਊਗੀ। ਸੂਟ ਮੇਰੇ ਤੱਕ ਬੈਕ ਪਹੁੰਚ ਗਿਆ, ਤੁਹਾਡੇ ਤੱਕ ਨਹੀਂ ਪਹੁੰਚਿਆ ਤਾਂ ਤੁਹਾਡੀ ਮੈਂ ਪੇਮੈਂਟ ਵੀ ਵਾਪਸ ਕਰੂੰਗੀ ਜੀ। ਪਤਾ ਕਿਆ ਗੱਲ, ਤੁਸੀਂ ਹਮੇਸ਼ਾ ਇਮਾਨਦਾਰ ਬੰਦੇ ਦਾ ਸਾਥ ਦਿਆ ਕਰੋ ਜੀ। ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਕਿਹੜਾ ਬੰਦਾ ਕਿਵੇਂ ਦਾ। ਤੁਹਾਨੂੰ ਬਹੁਤ ਲੋਕਾਂ ਨੇ ਇੱਦਾਂ ਹੁੰਦਾ ਕਰਦੇ ਵੀ ਆ ਲੋਕ ਇੱਦਾਂ ਕਿ ਦਿਖਾਉਂਦੇ ਕੁਛ ਹੋਰ ਹੈ, ਭੇਜਦੇ ਕੁਛ ਹੋਰ ਹੈ, ਪਰ ਸਾਡਾ ਐਵੇਂ ਦਾ ਕੰਮ ਨਹੀਂ। ਮੈਨੂੰ ਸਪੈਸ਼ਲ ਦੋ ਫੋਨ ਇਸੇ ਕੰਮ ਦੇ ਆਏ ਕਿ ਤੁਸੀਂ ਇੱਦਾਂ ਤਾਂ ਨਹੀਂ ਵੀ ਪੈਸੇ ਪਵਾ ਕੇ ਸਾਡਾ ਸੂਟ ਨਹੀਂ ਦਓਗੇ। ਨਹੀਂ ਜੀ, ਜਿੰਨਾ ਤੁਹਾਨੂੰ ਕੱਪੜਾ ਕਿਹਾ ਵਾ ਹੋਊਗਾ ਅਸੀਂ ਉਨਾ ਹੀ ਤੁਹਾਨੂੰ ਕੱਪੜਾ, ਉੱਦਾਂ ਹੀ ਤੁਹਾਨੂੰ ਸੂਟ ਭੇਜੂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।